ਪਰ ਇਹ ਸਾਰੇ ਪਹਿਲੂਆਂ ਦੇ ਵਿੱਚ ਇੱਕ ਪਹਿਲੂ ਮੁੱਖ ਮੰਤਰੀ ਸਾਹਿਬ ਦੇ ਕੈਂਪ ਦਾ ਵੀ ਹੈ, ਡੇਰਾ ਉੱਥੇ ਲਾਉਣਾ। ਬਿਲਕੁਲ ਜੀ, ਵਾਅਦੇ ਮੁਤਾਬਕ ਹੁਣ ਹੋ ਸਕਦਾ ਮਹਿੰਦਰ ਸਿੰਘ ਭਗਤ ਜਲਦ ਹੀ ਮੁੱਖ ਮੰਤਰੀ Bhagwant Mann ਦੀ ਕੈਬਨਿਟ 'ਚ ਸ਼ਾਮਲ ਹੋਣ। ਚਰਚੇ ਨੇ ਕਿ ਕੈਬਨਿਟ ਦਾ ਫੇਰ ਬਦਲ ਦੀ ਤਿਆਰੀ ਹੈ, ਕਿਸੇ ਵੀ ਸਮੇਂ ਕੇਜਰੀਵਾਲ ਜੀ ਵੱਲੋਂ ਹਰੀ ਝੰਡੀ ਦੇ ਦਿੱਤੀ ਗਈ, ਜੇਲ੍ਹ ਦੇ ਅੰਦਰੋਂ ਮਨਜ਼ੂਰੀ ਲੈਣੀ ਹੈ ਤੇ ਕਈ ਲਾਈਨ 'ਚ ਨੇ। ਸੰਦੀਪ ਪਾਠਕ ਆਪਣੀਆਂ ਬੈਠਕਾਂ ਹੁਣ ਵੀ ਕਰ ਰਹੇ ਨੇ। ਜਲੰਧਰ 'ਚ ਕੱਲ੍ਹ ਇੱਕ ਬੈਠਕ ਹੋਈ ਹੈ ਜਿਸ 'ਚ ਮੁੱਖ ਮੰਤਰੀ Bhagwant Mann ਸ਼ਾਮਲ ਨਹੀਂ ਹੋਏ। ਸੰਦੀਪ ਪਾਠਕ ਨੇ ਬੈਠਕ ਲਈ, ਕਹਿੰਦੇ ਜੀ ਅਗਲੀ ਜਿਮਨੀ ਚੋਣਾਂ ਦੀ ਤਿਆਰੀ ਹੈ, ਪਰ ਕਹਿੰਦੇ ਉਹ ਚੌਵੀ ਲਾਈਨ 'ਚ ਲੱਗੇ ਹੋਏ ਨੇ ਜਿਹੜੇ ਮੰਤਰੀ ਬਣਨਾ ਚਾਹੁੰਦੇ ਆ। ਤੇ ਇੱਧਰ ਕਹਿੰਦੇ ਪੰਜਾਬ ਦੇ ਰਾਜਪਾਲ ਨਾਲ ਵੀ ਤਾਲਮੇਲ ਕੀਤਾ ਜਾ ਰਿਹਾ, ਸਹੁੰ ਚੁੱਕਣ ਦਾ ਸਮਾਂ ਲਿਆ ਜਾ ਸਕਦਾ। ਸੋ ਉਹਦੇ ਵਿੱਚ ਮਹਿੰਦਰ ਭਗਤ ਨੂੰ ਮੀਤ ਹੇਅਰ ਦੀ ਥਾਂ ਦੇ ਉੱਤੇ ਖੇਡ ਮੰਤਰੀ ਬਣਾਇਆ ਜਾ ਸਕਦਾ, ਕਿਉਂਕਿ ਜਲੰਧਰ ਨਾਲ ਸੰਬੰਧਿਤ ਨੇ, ਖੇਡ ਉਦਯੋਗ ਨਾਲ ਸੰਬੰਧਿਤ ਨੇ, ਤੇ ਜਾਂ ਹੋਰ ਕੋਈ ਮੰਤਰਾਲਾ ਮਿਲ ਸਕਦਾ। ਪਰ ਕਹਿੰਦੇ ਜੀ ਉਹ ਤਾਂ ਮੰਤਰੀ ਮੰਡਲ 'ਚ ਆ ਰਹੇ ਨੇ, ਪਰ ਹੋਰ ਕਿਹੜੇ ਕਿਹੜੇ ਜਾ ਰਹੇ ਨੇ ਇਹਦੀ ਚਰਚਾ ਖੂਬ ਹੈ। ਪਰ ਆਪਾਂ ਜਿੱਥੋਂ ਗੱਲ ਸ਼ੁਰੂ ਕੀਤੀ ਸੀ ਕਿ ਇੱਕ ਪਹਿਲੂ ਮੁੱਖ ਮੰਤਰੀ Bhagwant Mann ਹੋਰਾਂ ਦਾ ਇੱਥੇ ਕੈਂਪ ਲਾਉਣ ਦਾ ਵੀ ਹੈ, ਉੱਥੇ ਡੇਰਾ ਲਾਉਣ ਦਾ ਵੀ ਹੈ, ਉੱਥੇ ਘਰ ਲੈ ਕੇ ਬੈਠਣ ਦਾ ਵੀ ਹੈ। ਕੀ ਇਹ ਪਹਿਲੀ ਵਾਰ ਹੋਇਆ ਪੰਜਾਬ ਦੇ ਇਤਿਹਾਸ 'ਚ ਕਿ ਇੱਦਾਂ ਮੁੱਖ ਮੰਤਰੀ ਨੇ ਕਿਰਾਏ ਦਾ ਘਰ ਲੈ ਕੇ ਉੱਥੇ ਚੋਂ ਬੈਠ ਕੇ ਚੋਣ ਲੜੀ ਹੋਵੇ? ਇਹ ਹੋ ਸਕਦਾ ਕਿ ਕਿਰਾਏ ਦਾ ਘਰ ਲੈ ਕੇ ਇੱਦਾਂ ਡੇਰਾ ਲਾ ਕੇ ਚੋਣ ਲੜਨ ਦੀ ਪਹਿਲੀ ਵਾਰ ਘਟਨਾ ਹੋਵੇ, ਪਰ ਇਹ ਪਹਿਲੀ ਵਾਰ ਨਹੀਂ ਕਿ ਮੁੱਖ ਮੰਤਰੀ ਨੇ ਡੇਰੇ ਨਾ ਲਾਏ ਹੋਣ। ਇਹ ਤੋਂ ਪਹਿਲਾਂ ਕੀ ਬੇਅੰਤ ਸਿੰਘ, ਕੀ ਪ੍ਰਕਾਸ਼ ਸਿੰਘ ਬਾਦਲ, ਕੀ ਕੈਪਟਨ ਅਮਰਿੰਦਰ ਸਿੰਘ, ਸਭ ਨੇ ਡੇਰੇ ਲਾਏ ਨੇ ਤੇ ਪਰ ਸਫਲ ਨਹੀਂ ਹੋਏ। ਕਹਿੰਦੇ ਜੀ ਇਹ ਸਫਲ ਮੁੱਖ ਮੰਤਰੀ Bhagwant Mann ਹੋਰੀ ਹੋਏ ਨੇ। ਉੱਨੀ ਸੌ ਮਤਲਬ ਇੱਕ ਦੌਰ ਸੀਗਾ ਜਦੋਂ ਪੰਜਾਬ ਦੇ ਵਿੱਚ ਆਪਾਂ ਗੱਲ ਕਰੀਏ ਉੱਨੀ ਸੌ ਪਚਾਨਵੇਂ ਦੇ ਵਿੱਚ ਪੰਜਾਬ ਦੇ ਉਸ ਸਮੇਂ ਦੇ ਮੁੱਖ ਮੰਤਰੀ ਸੀਗੇ ਬੇਅੰਤ ਸਿੰਘ। ਕਹਿੰਦੇ ਗਿੱਦੜਵਾਹੇ ਦੀ ਜਿਮਨੀ ਚੋਣ ਆ ਗਈ ਤੇ ਜਦੋਂ ਗਿੱਦੜਵਾਹੇ ਦੀ ਜਿਮਨੀ ਚੋਣ ਆਈ, ਕਹਿੰਦੇ ਜੀ ਉੱਥੇ congress ਨੇ ਆਪਣਾ ਉਮੀਦਵਾਰ ਖੜਾ ਕਰਤਾ ਤੇ ਇੱਧਰੋਂ ਮਨਪ੍ਰੀਤ ਬਾਦਲ ਆ ਗਿਆ ਅਕਾਲੀ ਦਲ ਵੱਲੋਂ। ਮਨਪ੍ਰੀਤ ਬਾਦਲ ਦੇ ਆਉਣ ਤੇ ਕਹਿੰਦੇ ਜੀ ਬਾਦਲ ਪਰਿਵਾਰ ਨੇ ਪੂਰੀ ਤਾਕਤ ਝੋਂਕੀ ਵੀ ਸੀ, ਤਾਂ ਬੇਅੰਤ ਸਿੰਘ ਉਹਨਾਂ ਨੇ ਡੇਰਾ ਉੱਥੇ ਲਾ ਲਿਆ, ਪੱਕਾ ਡੇਰਾ ਗਿੱਦੜਵਾਹੇ ਲਾ ਲਿਆ ਬੇਅੰਤ ਸਿੰਘ ਨੇ ਉਸ ਸਮੇਂ ਜਿਮਨੀ ਚੋਣ ਦੇ ਲਈ ਉਹ। ਪਰ ਉਹਦੇ ਬਾਵਜੂਦ ਵੀ ਕਾਂਗਰਸੀ ਉਮੀਦਵਾਰ ਹਾਰ ਗਿਆ ਤੇ ਮਨਪ੍ਰੀਤ ਬਾਦਲ ਜਿੱਤ ਗਿਆ, ਕਾਮਯਾਬ ਨਹੀਂ ਹੋਇਆ ਡੇਰਾ ਲਾਉਣਾ। ਇਹ ਤੋਂ ਬਾਅਦ ਦੂਜੀ ਵਾਰ ਫਿਰ ਉਹ ਦਿਨ ਆਉਂਦਾ ਉੱਨੀ ਸੌ ਅਠਾਨਵੇਂ ਦੇ ਨੇੜੇ ਤੇੜੇ। ਉੱਨੀ ਸੌ ਅਠਾਨਵੇਂ ਚ ਪੰਜਾਬ ਦੇ ਮੁੱਖ ਮੰਤਰੀ ਸੀਗੇ ਪ੍ਰਕਾਸ਼ ਸਿੰਘ ਬਾਦਲ ਤੇ ਆਪਣੇ ਹੀ ਮੁੰਡੇ ਨੂੰ, ਮਤਲਬ ਪਹਿਲਾਂ ਚਲੋ ਪਹਿਲਾਂ ਆਪਾਂ ਆਦਮਪੁਰ ਵਾਲੀ ਗੱਲ ਕਰ ਲੈਂਦੇ। ਉੱਨੀ ਸੌ ਅਠਾਨਵੇਂ ਚ ਆਦਮਪੁਰ ਵਾਲੀ ਚੋਣ, ਆਦਮਪੁਰ ਦੇ ਵਿੱਚ ਜਿਮਨੀ ਚੋਣ ਆ ਗਈ ਤੇ ਜੀ ਵਿਧਾਨ ਸਭਾ ਦੀ ਜਿਮਨੀ ਚੋਣ ਦੇ ਲਈ ਉੱਥੇ ਕਹਿੰਦੇ ਪੱਕਾ ਡੇਰਾ ਲਾ ਕੇ ਬੈਠ ਗਏ। ਸਰਕਾਰ ਵੀ ਉੱਥੋਂ ਚਲਾਈ, ਮੈਂ ਮੀਟਿੰਗਾਂ ਵੀ ਉੱਥੋਂ ਕੀਤੀਆਂ, ਕੰਮ ਵੀ ਉੱਥੋਂ ਕੀਤਾ। ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਨੇ ਪੱਕਾ ਡੇਰਾ ਲਾ ਲਿਆ, ਉਮੀਦਵਾਰ ਸੀਗਾ ਸਰਬਜੀਤ ਸਿੰਘ ਮੱਕੜ, ਤੇ ਪਰ ਉੱਥੇ congress ਹੀ ਜਿੱਤ ਗਈ। congress ਦਾ ਉਮੀਦਵਾਰ ਕਮਲਜੀਤ ਸਿੰਘ ਲਾਲੀ ਜਿੱਤ ਗਿਆ, ਕਹਿੰਦੇ ਅਕਾਲੀ ਦਲ ਹਾਰ ਗਿਆ ਬਾਦਲ ਦੇ ਉੱਥੇ ਬੈਠਣ ਦੇ ਬਾਵਜੂਦ। ਤੀਜਾ ਮੌਕਾ ਫਿਰ ਕੈਪਟਨ ਅਮਰਿੰਦਰ ਸਿੰਘ ਦੇ ਹਵਾਲੇ ਨਾਲ। ਇਹ ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ ਦੇ ਲਈ ਵੀ ਮੋਗੇ ਦੀ ਜਿਮਨੀ ਚੋਣ ਆਈ ਤੇ ਅਮਰਿੰਦਰ ਸਿੰਘ ਨੇ ਮੋਗੇ ਜਾ ਕੇ ਡੇਰਾ ਲਾ ਲਿਆ। ਪਿੰਡ ਹੈ ਉੱਥੇ ਚੂੜਚੱਕ, ਕਹਿੰਦੇ ਉੱਥੇ ਹੀ ਮੁੱਖ ਮੰਤਰੀ ਦਾ ਘਰ ਬਾਰ ਦਫ਼ਤਰ ਸਾਰਾ ਉੱਥੇ ਲਾ ਲਿਆ ਤੇ ਕਹਿੰਦੇ ਜੀ ਦੱਬ ਕੇ ਪ੍ਰਚਾਰ ਕੀਤਾ ਉੱਥੋਂ, ਪਰ ਉਹਦੇ ਬਾਵਜੂਦ ਵੀ congress ਨੂੰ ਜਿਤਾ ਨਹੀਂ ਸਕੇ, ਹਾਰ ਕੇ ਮੁੜੇ ਤੇ ਉੱਥੋਂ ਹਾਰ ਨਸੀਬ ਹੋਈ ਕਹਿੰਦੇ। ਇੱਧਰ ਜੀ ਉਹ ਤੋਂ ਬਾਅਦ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਆਪਣੇ ਮੁੰਡੇ ਨੂੰ ਕਹਿੰਦੇ ਜੀ ਐਮਪੀ ਦੀ ਚੋਣ ਜਿਤਾਉਣ ਲਈ ਫਰੀਦਕੋਟ ਡੇਰੇ ਲਾ ਕੇ ਬੈਠ ਗਏ। ਫਰੀਦਕੋਟ ਦੀ ਲੋਕ ਸਭਾ ਚੋਣ ਸੀ। ਦੋ ਮਹੀਨੇ ਤੱਕ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਫਰੀਦਕੋਟ ਨਹੀਂ ਛੱਡਿਆ, ਉੱਥੇ ਡੇਰੇ ਜਮਾ ਕੇ ਰੱਖੇ, ਤੇ ਪਰ ਤਾਂ ਵੀ ਜਗਮੀਤ ਬਰਾੜ ਤੋਂ ਸੁਖਬੀਰ ਸਿੰਘ ਬਾਦਲ ਚੋਣ ਹਾਰ ਗਏ। ਤੇ ਇਹ ਸਾਰੇ ਪਹਿਲੂ ਗੌਰ ਫਰਮਾਉਣ ਲਈ ਬਹੁਤ ਨੇ ਕਿ ਭਾਈ ਕਿਵੇਂ ਦੀ ਘਟਨਾਵਾਂ ਨੇ ਕਿ ਕਿੱਥੇ ਕਿੱਥੇ ਕਿਵੇਂ ਬੇਅੰਤ ਸਿੰਘ ਦੇ ਸਮੇਂ ਵੀ ਕਿਵੇਂ ਦੋ ਵਾਰ ਸੁਖਬੀਰ ਕੈਪਟਨ ਅਮਰਿੰਦਰ ਸਿੰਘ ਦੇ ਹਵਾਲੇ ਨਾਲ ਇੱਕ ਵਾਰ, ਦੋ ਵਾਰ ਪ੍ਰਕਾਸ਼ ਸਿੰਘ ਬਾਦਲ ਦੇ ਹਵਾਲੇ ਨਾਲ। ਸੋ ਇਹ ਚਾਰ ਘਟਨਾਵਾਂ ਜਿੱਥੇ ਗੌਰ ਕਰਦੀਆਂ, ਉੱਥੇ ਪੰਜਵਾਂ ਕੈਂਪ ਕਹਿੰਦੇ ਮੁੱਖ ਮੰਤਰੀ ਦਾ ਜਿਹੜਾ ਲੱਗਿਆ ਉਹਦੇ ਵਿੱਚ ਅਗਲੇ ਕਾਮਯਾਬ ਨੇ। ਸੋ Bhagwant Mann ਹੋਰਾਂ ਵੱਲੋਂ ਜਲੰਧਰ 'ਚ ਪੱਕੇ ਡੇਰੇ ਲਾ ਕੇ ਬੈਠਣਾ ਕਾਮਯਾਬ ਸਾਬਤ ਹੋਇਆ, ਚਾਹੇ ਉਹਦੇ ਲਈ ਸਾਹਮਣੇ ਵਾਲੀ ਨੀਤੀ ਹੋਵੇ ਜਿਹੜੀ ਜਨਤਕ ਤੌਰ ਤੇ ਪ੍ਰਚਾਰ ਵਾਲੀ ਦਿਖਦੀ ਸੀ, ਚਾਹੇ ਉਹਦੇ ਪਿੱਛੇ ਪਰਦੇ ਓਹਲੇ ਵਾਲੀ ਨੀਤੀ ਹੋਵੇ ਹੈਂ, ਤੇ ਚਾਹੇ ਉਹਦੇ ਪਿੱਛੇ ਕਮਜ਼ੋਰ ਧਿਰਾਂ ਵਿਰੋਧੀ ਧਿਰਾਂ ਦੀ ਨਲਾਇਕੀ ਹੋਵੇ। ਸੋ ਅਗਲੇ ਨੇ ਡੇਰਾ ਵੀ ਉੱਥੇ ਲਾਇਆ। ਹੁਣ ਚਰਚਾ ਪੰਜਾਬ 'ਚ ਹੈ ਕਿ ਅਗਲੀਆਂ ਚਾਰ ਜਿਮਨੀ ਚੋਣਾਂ ਲਈ ਕੀ ਚਾਰ ਥਾਂ ਡੇਰੇ ਲੱਗਣਗੇ, ਕੀ ਚਾਰ ਥਾਂ ਘਰ ਲਏ ਜਾਣਗੇ, ਚਾਰੇ ਥਾਂ ਸਰਕਾਰ ਚੱਲੂਗੀ, ਪੰਜਾਬ ਲਵਾਰਸ ਛੱਡਿਆ ਜਾਊ, ਇਹ ਚਰਚਾ ਜ਼ਰੂਰ ਹੈ। ਪਰ ਮੁੱਖ ਮੰਤਰੀ Bhagwant Mann ਦੇ ਕੋਟੇ 'ਚ ਇਹ ਗੱਲ ਜਾਂਦੀ ਹੈ ਕਿ ਬਈ ਅਗਲੇ ਨੇ ਚੋਣ ਲੜੀ ਤੇ ਰਾਜਨੀਤੀ ਦੇ ਵਿੱਚ ਕਹਿੰਦੇ ਸਾਰਾ ਕੁਝ ਜੰਗ ਤੇ ਇਸ਼ਕ ਦੇ ਵਿੱਚ ਕਹਿੰਦੇ ਜੰਗ ਇਸ਼ਕ ਤੇ ਰਾਜਨੀਤੀ ਸਾਰਾ ਕੁਝ ਜਾਇਜ਼ ਹੈ। ਸੋ ਜੇ ਜਾਇਜ਼ ਆ ਭਾਈ ਫਿਰ ਅਗਲਾ ਜਿੱਤਿਆ।